ਪਾਵਰਕਾਮ ਸਬ ਡਵੀਜ਼ਨ ਰੂਮੀ ਨੇ ਪਹਿਲਕਦਮੀ ਕਰਦਿਆਂ ਐਸ. ਡੀ. ਓ. ਮਨਜੀਤ ਸਿੰਘ ਵਿਰਕ ਦੀ ਅਗਵਾਈ ਹੇਠ ਸਬ ਡਵੀਜ਼ਨ ਰੂਮੀ ਵਿਖੇ 600 ਤੋਂ ਉੱਪਰ ਬੂਟੇ ਲਾ ਕੇ ਆਪਣੇ ਫਰਜ਼ ਨਿਭਾਏ। ਇਸ ਸਬੰਧ ਵਿੱਚ ਉਹਨਾਂ ਇਹ ਵੀ ਦੱਸਿਆ ਕਿ ਸਬ ਡਿਵੀਜ਼ਨ ਰੂਮੀ ਵਿਖੇ ਬਹੁਤ ਲੰਮੇ ਸਮੇਂ ਤੋਂ ਜਗ੍ਹਾ ਖਾਲੀ ਪਈ ਸੀ, ਜਿਸ ਕਰਕੇ ਉਹਨਾਂ ਨੇ ਆਪਣੇ ਸਟਾਫ ਦੇ ਨਾਲ ਇਸ ਸੰਬੰਧੀ ਗੱਲ ਕੀਤੀ ਤੇ ਉਹਨਾਂ ਨੇ ਇਹਨਾਂ ਦਾ ਭਰਪੂਰ ਸਾਥ ਦਿੱਤਾ ਅਤੇ ਰਲ ਮਿਲ ਕੇ ਇਹਨਾਂ ਨੇ ਇੱਥੇ ਸ਼ਾਨਦਾਰ ਫਲਦਾਰ ਤੇ ਫੁੱਲਦਾਰ ਦੇ 600 ਤੋਂ ਉੱਪਰ ਬੂਟੇ ਲਾ ਦਿੱਤੇ ਹਨ ਅਤੇ ਬਕਾਇਦਾ ਉਹਨਾਂ ਦਾ ਪਾਲਣ ਪੋਸ਼ਣ ਕਰਨ ਲਈ ਵੀ ਮੁਕੰਮਲ ਪ੍ਰਬੰਧ ਕੀਤੇ ਹਨ, ਜਿਸ ਵਿੱਚ ਇਹਨਾਂ ਨੇ ਕੰਡਿਆਲੀ ਤਾਰ ਲਾ ਦਿੱਤੀ ਹੈ ਤਾਂ ਕਿ ਕੋਈ ਪਸ਼ੂ ਇਹਦੇ ਅੰਦਰ ਨਾ ਵੜ ਸਕੇ ਤੇ ਬੂਟਿਆਂ ਨੂੰ ਪੁੱਟ ਨਾ ਸਕੇ, ਖਾ ਨਾ ਸਕੇ। ਤੇ ਰੇਤਲੀ ਜ਼ਮੀਨ ਹੋਣ ਕਰਕੇ ਇੱਥੇ ਹਫ਼ਤੇ ਵਿੱਚ ਦੋ ਵਾਰ ਪਾਣੀ ਲਾਉਣ ਦਾ ਪ੍ਰਬੰਧ ਵੀ ਕਰ ਲਿਆ ਹੈ। ਹਾਂਜੀ, ਪਾਣੀ ਲਾ ਰਹੇ ਹੋ ਜੀ?
ਹਾਂਜੀ, ਹਾਂਜੀ, ਹਾਂ।
ਠੀਕ ਹੈ।
ਪਾਣੀ ਲਾ ਰਹੇ ਆ ਬੂਟਿਆਂ ਨੂੰ ਜੀ।
ਕਿੰਨੇ ਦਿਨਾਂ ਬਾਅਦ ਲਾਉਂਦੇ ਆ ਜੀ?
ਹਫ਼ਤਾ ਲੱਗ ਹੀ ਜਾਂਦਾ।
ਹਫ਼ਤਾ ਲੱਗ ਜਾਂਦਾ।
ਹਫ਼ਤੇ ਬਾਅਦ ਲਾਉਂਦੇ ਆ।
ਹਾਂ।
ਠੀਕ ਹੈ, ਬਹੁਤ ਵਧੀਆ ਗੱਲ ਹੈ।
ਹਫ਼ਤਾ ਲੱਗ ਹੀ ਜਾਂਦਾ।
ਬਹੁਤ ਵੱਡਾ ਉਪਰਾਲਾ ਜੀ ਤੁਹਾਡਾ।
ਹਫ਼ਤੇ ਬਾਅਦ ਪਾਣੀ ਲਾ ਲਓ।
ਮੀਂਹ ਪੈ ਜਾਵੇ ਤਾਂ ਉਦੋਂ ਵਧੀਆ।
ਹਾਂਜੀ, ਹਾਂਜੀ।
ਇਹਦਾ ਤਾਂ ਪਾਣੀ ਬਹੁਤ ਵਧੀਆ ਵਾ।
ਇਸ ਸੰਬੰਧ ਵਿੱਚ ਐਸ. ਡੀ. ਓ. ਮਨਜੀਤ ਸਿੰਘ ਵਿਰਕ ਨੇ ਕੀ ਕਿਹਾ, ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਰੂਮੀ ਸਬ ਡਿਵੀਜ਼ਨ ਦੇ ਵਿੱਚ ਸਮੂਹ ਸਟਾਫ ਨੇ ਮਿਹਨਤ ਕਰਕੇ ਅਸੀਂ ਤਕਰੀਬਨ 650, 700 ਬੂਟਾ ਲਾਇਆ ਜੀ, ਜਿਹਦੇ ਵਿੱਚ ਅੰਬ ਦੇ ਵੀ ਆ, ਅਮਰੂਦ ਦੇ ਵੀ ਆ, ਫਲਾਂ ਵਾਲੇ, ਜਾਮਣਾਂ ਦੇ, ਤੂਤ, ਡੇਕਾਂ, ਟਾਹਲੀ ਤੇ ਸਾਗਵਾਨ ਤੇ ਹੋਰ ਤਰ੍ਹਾਂ ਦੇ ਫਲਦਾਰ ਵੀ ਆ, ਫੁੱਲਦਾਰ ਵੀ ਬੂਟੇ ਲਾਏ ਆ। ਸਾਰੇ ਸਾਡੇ ਸਟਾਫ ਨੇ ਮਿਹਨਤ ਕੀਤੀ ਆ ਤੇ ਇਹਨਾਂ ਦੀ ਰਾਖੀ ਵਾਸਤੇ ਸਾਰੇ ਸਟਾਫ ਨੇ ਮਿਹਨਤ ਕਰਕੇ ਖੰਭੇ ਲਾ ਕੇ, ਨਾਲ ਕੰਡਿਆਲੀ ਤਾਰ ਲਾ ਕੇ ਡੰਗਰਾਂ ਤੋਂ, ਉਹਦੀ ਰਾਖੀ ਵਾਸਤੇ ਵੀ ਅਸੀਂ ਕੰਡਿਆਲੀ ਤਾਰ ਵੀ ਬਾੜ ਕੀਤੀ ਆ ਤੇ ਪਾਣੀ ਦਾ ਵੀ ਸਾਡਾ ਪ੍ਰਬੰਧ ਕੀਤਾ ਹੋਇਆ। ਹੁਣ ਵੀ ਅੱਜ ਪੱਤਰਕਾਰ ਸਾਹਿਬ ਆਇਆ ਤਾਂ ਵੀ ਸਾਡੇ ਬੰਦੇ ਪਾਣੀ ਲਾ ਰਹੇ ਆ ਬੂਟਿਆਂ ਨੂੰ। ਤੇ ਇਹਨਾਂ ਨੂੰ ਅਸੀਂ ਸਿਉਂਕ ਵਾਸਤੇ ਪਹਿਲਾਂ ਦਵਾਈ ਵੀ ਪਾ ਚੁੱਕੇ ਆ ਦੋ ਵਾਰੀ ਤੇ ਸਪਰੇਅ ਵੀ ਕੀਤੀ ਹੈ ਇਹਦੇ ਤੇ ਸਿਉਂਕ ਵਾਸਤੇ ਜੀ।
ਇੱਥੇ ਹੁਣ ਉਜਾੜਾ ਤਾਂ ਨਹੀਂ ਕੋਈ ਹੋਊਗਾ ਜੀ?
ਹੈਂ? ਨਹੀਂ, ਪਸ਼ੂਆਂ ਦਾ ਕੋਈ ਉਜਾੜਾ ਨਹੀਂ। ਸਾਡੇ ਨਹੀਂ ਤਾਂ ਕੰਡਿਆਲੀ ਤਾਰ ਲਾ ਚੁੱਕੇ ਆ ਅਸੀਂ, ਆਲੇ ਦੁਆਲੇ ਸਾਰੀ ਬਾੜ ਕੀਤੀ ਆ, ਪਰਲੇ ਪਾਸੇ ਮੇਨ ਗੇਟ ਵੀ ਲਾਵਾਂਗੇ ਜੀ, ਸਾਰੀ ਸਟਾਫ ਦੀ ਮਿਹਨਤ ਦੇ ਨਾਲ।
ਇਹ ਪੈਸੇ ਫਿਰ ਤੁਸੀਂ ਆਪਣੇ
ਅਸੀਂ ਆਪਦੇ ਸਟਾਫ ਨਹੀਂ, ਜੋ ਸਟਾਫ ਦੀ ਸਰਧਾ ਸੀ, ਕਿਸੇ ਨੇ 500, ਕਿਸੇ ਨੇ 200, ਕਿਸੇ ਨੇ 400 ਦੇ ਕੇ ਉਸ ਹਿਸਾਬ ਨਾਲ ਅਸੀਂ ਆਪਦੇ ਤਾਰ ਲਿਆਂਦੀ ਆ। ਜਿਹੜੀ ਖੰਭਿਆਂ ਦੀ ਸੇਵਾ ਸਾਡੇ ਇੱਥੇ ਕਮਾਲਪੁਰੇ ਤੋਂ ਹੈਗਾ ਬਾਈ ਜੀ, ਉਹਨਾਂ ਨੇ ਸਾਨੂੰ ਖੰਭੇ ਦੀ ਸੇਵਾ ਦਿੱਤੀ, 40 ਖੰਭੇ ਸਾਨੂੰ ਉਹਨਾਂ ਨੇ ਦਿੱਤੇ ਲਾਉਣ ਵਾਸਤੇ ਬਿਲਕੁਲ। ਬਾਕੀ ਤਾਰ ਅਸੀਂ ਆਪਦੇ ਇਕੱਠੇ ਪੈਸੇ ਕਰਕੇ ਤਾਰ, ਕੰਡਿਆਲੀ ਤਾਰ ਰੱਖ ਲਈ।
ਹੋਰ ਵੀ
ਹਾਂਜੀ, ਸਾਡੀ ਕੋਲ ਚੱਲੀ ਜਾਂਦਾ ਜੀ, ਅਸੀਂ ਹੋਰ ਵੀ ਬੂਟੇ ਲਾਵਾਂਗੇ। ਜਿੰਨੀ ਕੁ ਹੋਏ ਸਾਡੇ ਕੋਲ, ਮੇਰਾ ਖਿਆਲ ਘੱਟੋ 150-200 ਬੂਟੇ ਦਾ ਹੋਰ ਹੈਗਾ ਸਾਡੇ ਕੋਲ ਜਗ੍ਹਾ, ਅਸੀਂ ਉੱਥੇ ਵੀ ਲਾਵਾਂਗੇ।
ਲੋਕਾਂ ਨੂੰ ਮਤਲਬ ਕੀ ਤੁਹਾਡਾ ਸੰਦੇਸ਼?
ਤਾਂ ਲੋਕਾਂ ਨੂੰ ਇਹ ਆ ਵੀ ਵੱਧ ਤੋਂ ਵੱਧ ਬੂਟੇ ਲਾਓ ਤੇ ਹਰਿਆਲੀ ਦੇ ਨਾਲ ਆਪਣਾ ਪਾਣੀ ਦਾ ਬਚਾਅ ਹੋਊ। ਸਰਕਾਰਾਂ ਨੂੰ ਵੀ ਅਪੀਲ ਆ ਵੀ ਜਿਨ੍ਹਾਂ ਦੀਆਂ ਮੋਟਰਾਂ ਦੇ ਉੱਤੇ ਕੋਈ ਬੂਟਾ ਹੈ ਨਹੀਂ, ਸਾਡੇ ਕੋਲ ਬੂਟੇ ਲਿਜਾ ਵੀ ਸਕਦੇ ਆ। ਹਰੇਕ ਮੋਟਰ ਦੇ ਉੱਤੇ ਪੰਜ ਪੰਜ ਬੂਟੇ ਆਪਦੇ ਲਾਉਣ। ਅਸੀਂ ਤਾਂ ਜਿਹੜਾ ਕੋਈ ਸਾਡੇ ਕੋਈ ਟਰਾਂਸਫਾਰਮਰ ਡੈਮੇਜ ਵਾਲਾ ਕੋਈ ਆਉਂਦਾ ਵਾ ਵੀ ਬਦਲਣਾ, ਉਹਨੂੰ ਵੀ ਅਸੀਂ ਕਹਿੰਦੇ ਆ ਵੀ ਸਾਡੇ ਕੋਲ ਬੂਟੇ ਲੈ ਕੇ ਜਾਓ, ਆਪਦੀ ਮੋਟਰ ਤੇ ਬੂਟੇ ਜ਼ਰੂਰ ਲਾਓ। ਜਿੰਨੇ ਲੱਗਣ ਦੀ ਕੋਈ ਐਸਾ ਦੋ ਆ, ਚਾਰ ਆ, ਪੰਜ ਆ, ਬੂਟੇ ਲੈ ਕੇ ਜਾਣ।